ਏਜੰਸੀ ਵਾਲੀ ਵੀ ਛਤਰੀ ਕਹਿ ਦਿੰਦੇ ਆ ਬਾਹਰੋਂ ਲਵਾ ਲਿਓ ਜੀ, ਪਰ ਆਪਾਂ ਘਰੋਂ ਲਾ ਕੇ ਤੋਰੀ ਹੈ ਜੀ ਅੱਜ।
ਹਾਂ, ਨਵੀਆਂ ਚੀਜ਼ਾਂ ਇਹ ਲੱਗ ਗਈਆਂ, ਇਹ ਹੁਣ ਆਉਂਦੀ ਹੈਗੀ?
ਨਹੀਂ ਆਉਂਦੀ, ਏਜੰਸੀ 'ਚ ਨਹੀਂ ਆਉਂਦੀ ਜੀ, ਆਪਾਂ ਲਾਇਆ ਇਹ।
ਠੀਕ।
ਇਹ ਆਪਣਾ ਆਪ ਦਾ ਨਵਾਂ ਲਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਵੀਰੇ।
ਇਹ ਜੱਦੀ ਟਰੈਕਟਰ ਆ?
ਜੱਦੀ ਟਰੈਕਟਰ ਸੀ, ਅਸੀਂ ਵੇਚਦਾ ਸੀਗਾ, ਉਸ ਤੋਂ ਬਾਅਦ ਇਹ ਟਰੈਕਟਰ ਚਲਾ ਗਿਆ ਹਰਿਆਣੇ 'ਚ। ਤਾਂ ਉਹ ਬੰਦਿਆਂ ਦੀ ਆਪਣੇ ਰਿਸ਼ਤੇਦਾਰੀ ਸੀਗੀ, ਇਹ ਮੁੰਡਾ ਆਪਣਾ ਮਿੱਤਰ ਆ, ਇਹਨਾਂ ਦੀ ਰਿਸ਼ਤੇਦਾਰੀ ਸੀ।
ਹੂੰ,
ਇਹਨੂੰ ਫੋਨ ਕਰਕੇ ਪੁੱਛਣ ਲੱਗ ਗਏ ਵੀ ਤੁਹਾਡੇ ਪਿੰਡ ਦਾ ਟਰੈਕਟਰ ਲਿਆਂਦਾ ਸੀ ਅੱਜ।
ਅੱਛਾ।
ਉਹ ਵੀ ਥੋੜਾ ਬਹੁਤਾ ਵਪਾਰ ਕਰਦੇ ਸੀ ਤੇ ਉੱਥੋਂ ਪਤਾ ਲੱਗਣ ਕਰਕੇ ਉਹਨਾਂ ਨੇ ਕਾਪੀ
ਠੀਕ ਆ।
ਨਾਂ ਦਾ ਪਤਾ ਲੱਗ ਗਿਆ, ਫਿਰ ਅਸੀਂ ਲਿਆ।
ਦੀਆਂ ਫੋਟੋਆਂ ਪਾਤੀਆਂ, ਨਾਂ ਦੱਸਿਆ ਜਦੋਂ ਅਸੀਂ ਲੱਭਦੇ ਫਿਰਦੇ ਸੀਗੇ ਚਾਰ ਪੰਜ ਸਾਲ ਦੀ।
ਆਏ ਹਾਏ।
ਟਰੈਕਟਰ ਆਪਦਾ ਨਵਾਂ ਲਿਆ ਕਰਕੇ ਟਰੈਕਟਰ ਨੇ ਬਹੁਤ ਕੰਮ ਕਰਿਆ ਨੇ
ਰਾਤ ਨੂੰ ਹੀ ਲਿਆਂਦਾ ਫਿਰ।
ਹੂੰ,
ਤੇ ਉਹਦੇ ਕਰਕੇ ਬਸ ਆਪਦੀ ਤਮੰਨਾ ਹੀ ਸੀ ਵੀ ਲਿਆਉਣਾ ਹੀ ਲਿਆਉਣਾ ਦੁਬਾਰੇ।
ਕਰਮ ਵਾਲਾ।
ਹਾਂ, ਬਹੁਤ ਕਰਮ।
ਹਾਂਜੀ ਦੋਸਤੋ, ਆਹ ਅੱਠ ਸੌ ਪਚਵੰਜਾ ਤੇ ਫੁਲਕਾਰੀ ਪਾਈ ਦੇਖ ਕੇ ਇਹ ਨਾ ਸਮਝ ਜੋ ਵੀ ਏਜੰਸੀ ਚੋਂ ਨਿਕਲਣਾ। ਇਹ ਕਹਿੰਦਾ ਜਾਣਾ ਹੈ ਅੱਜ ਮਿੰਟੂ ਦੀ ਵਰਕਸ਼ਾਪ ਤੋਂ, ਜਵੰਦਾ ਫਾਰਮ ਤੋਂ, ਤੇ ਆਪਾਂ ਗੱਲਬਾਤ ਕਰਾਉਣਾ ਵੀ ਕਿਹੜਾ ਮਾਡਲ ਆ। ਸੋ ਦੇਖ ਕੇ ਤਾਂ ਐ ਭੁਲੇਖਾ ਪੈਂਦਾ ਵੀ ਏਜੰਸੀ ਚੋਂ ਨਿਕਲਿਆ, ਅੱਜ ਜਮਾ ਨਵਾਂ ਹੀ ਆ, ਫੁਲਕਾਰੀ ਐ ਪਾਈ ਖੜੀ ਆ। ਤੇ ਬਾਕੀ ਆਪਾਂ ਮਿੰਟੂ ਨਾਲ ਗੱਲਬਾਤ ਕਰਾਉਣੇ ਆ ਵੀ ਇਹ ਕਿਹੜਾ ਮਾਡਲ ਆ ਤੇ ਕਿੱਥੇ ਜਾਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਆ ਬਾਈ?
ਠੀਕ ਹੈ ਬਾਈ ਜੀ, ਬਹੁਤ ਵਧੀਆ।
ਓਕੇ ਕੰਮ?
ਹਾਂਜੀ, ਵਧੀਆ ਜੀ।
ਤੇ ਇੱਕ ਵਾਰੀ ਭੁਲੇਖਾ ਪੈਂਦਾ ਵੀ ਨਵਾਂ ਏਜੰਸੀ ਚੋਂ ਨਿਕਲਿਆ, ਤੇ ਇਹਦੇ ਤੇ ਟਾਈਮ ਕਿੰਨਾ ਲੱਗ ਗਿਆ ਤਿਆਰ ਕਰਨ ਤੇ?
ਹਾਂਜੀ, ਇਹ ਮੰਨ ਲਓ ਜੀ ਪੌਣੇ ਕੁ ਦੋ ਮਹੀਨੇ ਲੱਗ ਗਏ ਜੀ ਇਹਦੇ ਤਿਆਰ ਨੂੰ।
ਪੌਣੇ ਦੋ ਮਹੀਨੇ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਮਾਡਲ ਕਿਹੜਾ ਬਾਈ?
ਮਾਡਲ ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਪਰ ਅੱਜ ਆਪਾਂ ਇੱਕ ਨਹੀਂ ਕਹਿ ਸਕਦੇ ਜੀ ਇਹਨੂੰ।
ਠੀਕ ਹੈ। ਅੱਜ ਤਾਂ ਚੌਵੀ ਹੈ।
ਹਾਂਜੀ ਹਾਂ, ਏਜੰਸੀ ਵਾਲੀ ਵੀ ਛਤਰੀ ਕਹਿ ਦਿੰਦੇ ਆ ਬਾਹਰੋਂ ਲਵਾ ਲਿਓ ਜੀ, ਪਰ ਆਪਾਂ ਘਰੋਂ ਲਾ ਕੇ ਤੋਰੀ ਹੈ ਜੀ ਅੱਜ।
ਹਾਂ, ਕਿਆ ਬਾਤ ਆ।
ਹਾਂਜੀ,
ਇਹਦੇ 'ਚ ਫਿਰ ਕੀ ਕੀ ਮੋਡੀਫਿਕੇਸ਼ਨ ਕਰਤੀ ਆਪਾਂ? ਜਿਵੇਂ ਆਪਾਂ ਪਹਿਲਾਂ ਘੋੜਾ ਬੰਪਰ ਤਾਂ ਲੱਗਣਾ ਹੀ ਲੱਗਣਾ ਦੇਖ ਹਨਾ।
ਇਹ ਬਾਈ ਜੀ ਬਾਹਰੋਂ ਲਵਾ ਕੇ ਲਿਆਏ ਨੇ, ਆਪਾਂ ਲਾਇਆ ਨਹੀਂ, ਲਾਉਂਦੇ ਆਪਾਂ ਹੈਗੇ ਆ ਜੀ, ਪਰ ਸਾਰਾ ਕੁਝ ਹੀ ਕਰਦੇ ਹਾਂ।
ਠੀਕ ਹੈ।
ਪਲੇਟਫਾਰਮ ਤੇ ਘੋੜਾ ਮੈਂ ਭਰਵਾਈਆਂ ਨੇ ਬਾਹਰੋਂ ਲਵਾਇਆ ਜੀ, ਰੰਗ ਪੇਂਟ ਦੀ ਕੁਆਲਿਟੀ ਆਪਣੀ ਹੈ ਜੀ।
ਹੂੰ, ਠੀਕ ਹੈ। ਆਪਾਂ ਕਹਿ ਦਈਏ ਇਹਨੂੰ ਸ਼ੈਨ ਦਿੱਤੀ ਆ।
ਹਾਂਜੀ ਹਾਂਜੀ।
ਓਕੇ, ਟਾਇਰ ਵੱਡੇ ਪਾਤੇ ਹਨਾ?
ਟਾਇਰ ਹਾਂ ਸੋਲਾਂ ਦੇ ਪਾਇਆ ਜੀ। ਇਹ ਮੀਟਰ ਮੂਟਰ ਵੀ ਜਿਹੜੇ ਅੱਜ ਆ ਰਹੇ ਏਜੰਸੀ 'ਚੋਂ, ਸਾਰਾ ਸਮਾਨ ਹੀ ਇਹਦੇ ਏਜੰਸੀ 'ਚੋਂ ਲੈ ਕੇ ਲਾਇਆ ਜੀ, ਵੀ ਕੋਈ ਬੰਦਾ ਹੱਥ ਨਾ ਧਰੇ ਜੀ ਆ ਕੇ।
ਠੀਕ ਹੈ। ਤੇ
ਬਾਕੀ ਮਾਲਕ ਵੀਰ ਪਹੁੰਚੇ ਹੋਏ ਨੇ ਜੀ, ਉਹ ਸਾਰਾ ਕੁਝ ਆਪੇ ਦੱਸਣਗੇ ਜੀ।
ਠੀਕ ਹੈ, ਬਾਕੀ ਉਹਨਾਂ ਨਾਲ ਹੀ ਗੱਲਬਾਤ ਕਰਦੇ ਆ। ਜਾਓ।
ਹਾਂਜੀ ਹਾਂ, ਉਹਨਾਂ ਦੀ ਮੈਂ ਦੋ ਟਰੈਕਟਰ ਬਾਈਆਂ ਦੇ ਹੋ ਕੇ ਬਾਕੀ ਇੱਕ ਫੋੜ ਤੇ ਇੱਕ ਨਾੜ ਗਿਆ, ਉਹ ਬਾਈਆਂ ਦੇ ਰਿਸ਼ਤੇਦਾਰੀ ਸੀਗੀ।
ਕਿਵੇਂ?
ਹਾਂ, ਉਹ ਆਪਣੇ ਰਿਸ਼ਤੇਦਾਰਾਂ ਦੇ ਸੀਗੇ।
ਹਾਂਜੀ ਹਾਂ, ਫੋੜ ਤੇ ਨਾੜ ਗਿਆ ਜਿਹੜੀ ਪਹਿਲਾਂ।
ਠੀਕ ਹੈ। ਫੋੜ ਤੇ ਅੱਛਾ, ਜਵੰਦਾ ਪਿੰਡੀ ਵਾਲੇ ਆ,
ਹਾਂ ਹਾਂ,
ਹਾਂਜੀ ਹਾਂ,
ਮਾਨਾ ਪਿੰਡੀ ਵਾਲੇ।
ਮਾਨਾ ਪਿੰਡ ਵਾਲੇ, ਉਹ ਆਪਣੇ ਰਿਸ਼ਤੇਦਾਰਾਂ ਦੇ ਸੀਗੇ,
ਹਾਂ ਮਾਨਾ ਪਿੰਡੀ ਵਾਲੇ ਜੀ।
ਠੀਕ ਹੈ।
ਹਾਂਜੀ, ਇਹ ਬਾਈਆਂ ਦਾ ਆਪਦੇ।
ਉਹ ਬਾਹਰ ਭੇਜਣੇ ਆ ਟਰੈਕਟਰ।
ਹਾਂਜੀ,
ਇਹ ਆਪਣਾ ਆਪ ਦਾ ਨਵਾਂ ਲਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ ਵੀਰੇ।
ਇਹ ਜੱਦੀ ਟਰੈਕਟਰ ਆ?
ਜੱਦੀ ਟਰੈਕਟਰ ਸੀ, ਅਸੀਂ ਵੇਚਦਾ ਸੀਗਾ, ਉਸ ਤੋਂ ਬਾਅਦ ਇਹ ਟਰੈਕਟਰ ਚਲਾ ਗਿਆ ਹਰਿਆਣੇ 'ਚ।
ਠੀਕ ਹੈ ਜੀ।
ਉੱਥੋਂ ਅਸੀਂ ਹੁਣ ਹਰਿਆਣੇ 'ਚੋਂ ਭਾਲ ਕੇ ਦੁਬਾਰੇ ਲਿਆਂਦਾ, ਨਾਮ ਆਪਣੇ ਪਹਿਲੇ ਨਾਮ ਖੜਾ ਗਾ ਹੁਣ, ਤਾਂ ਕਰਕੇ ਫਿਰ ਆਪਾਂ ਤਿਆਰ ਕਰਵਾ ਐਫੀਡੈਵਿਟ ਤੇ ਚੱਲੀ ਗਿਆ ਇੰਨਾ ਚਿਰ, ਮੰਨ ਲਓ ਵੇਚੇ ਨੂੰ ਹੋ ਗਏ ਸੀ।
ਅੱਛਾ, ਪੀਡਬਲਯੂ ਦੀ ਤੁਰਿਆ ਫਿਰਦਾ ਰਿਹਾ। ਠੀਕ, ਮੈਨੂੰ ਲੱਗਦਾ ਵਪਾਰੀ ਵੀ ਖਿੱਚ ਕੇ ਲੈ ਗਏ ਹੋਣਗੇ।
ਹਾਂ ਬਾ
ਬਾਈਆਂ ਨੇ ਵੀ ਦੱਸਿਆ ਨਹੀਂ ਹੈਗਾ ਵੀ ਆਪਣੇ ਨਵਾਂ ਹੀ ਟਰੈਕਟਰ ਜਦੋਂ ਖਰੀਦਿਆ ਦੁਬਾਰੇ, ਨਹੀਂ ਤਾਂ ਇਹੀ ਹੁਣ ਤਿੰਨ ਲੱਖ ਵਾਲੇ ਹੀ ਨਹੀਂ ਪਤਾ ਹੁੰਦਾ ਪੰਜ ਲੱਖ ਮੰਗ ਲਏ ਜੀ।
ਹਾਂ, ਠੀਕ
ਇਹਦਾ
ਹਾਂ, ਉਹਨਾਂ ਨੇ ਦੱਸਿਆ
ਹੈ।
ਬਾਅਦ ਚ ਹੀ ਦੱਸਿਆ ਬਾਈਆਂ ਨੇ।
ਨਹੀਂ, ਬਸ ਜਾ ਕੇ ਕਾਪੀ ਦੇਖ ਕੇ।
ਇਹ ਫਿਰ ਬਈ ਉਦੋਂ ਕਿੰਨੇ ਦਾ ਮਿਲਿਆ ਜੀ ਇਹ ਆਪਾਂ ਨੂੰ?
ਇਹ ਆਪਾਂ ਨੂੰ ਮਿਲਿਆ ਵੀਰੇ ਢਾਈ ਲੱਖ ਰੁਪਏ ਦਾ।
ਢਾਈ ਦਾ।
ਹਾਂ,
ਜੇ ਕਿਤੇ ਐਂ ਦੱਸ ਦਿੰਦੇ ਵੀ ਸਾਡੇ ਨਾਂ ਵਿੱਚ ਤਾਂ ਪੰਜ ਟੱਪ
ਫੇਰ ਤਾਂ ਪੰਜ ਲੱਖ ਦਾ ਹੋ
ਪੰਜ ਦਾ ਹੋ
ਇਹ ਤਾਂ ਪੰਜ ਦਾ ਹੋ ਜਾਂਦਾ ਜੀ।
ਜਾਂਦਾ।
ਹਨਾ।
ਬਾਕੀ ਲਿਆ ਵੀ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਉੱਥੇ ਟਰੈਕਟਰ ਖੜਾ, ਸਾਨੂੰ ਅਸੀਂ ਲੱਭ ਲਿਆ,
ਫਿਰ ਤਾਂ ਪੰਜ ਦਾ ਹੋ ਗਿਆ ਸੀ।
ਹੂੰ,
ਫਿਰ ਅਸੀਂ ਰਾਤ ਨੂੰ ਹੀ ਚਲੇ ਗਏ, ਰਾਤ ਨੂੰ ਦਸ ਵਜੇ ਜਾ ਕੇ ਖਰੀਦਿਆ ਟਰੈਕਟਰ ਇਹ।
ਠੀਕ ਹੈ। ਫਿਰ ਪਤਾ ਕਿਵੇਂ ਲੱਗਿਆ ਵੀ ਇੰਨੀ ਦੂਰ ਟਰੈਕਟਰ ਖੜਾ ਆਪਣਾ?
ਪਤਾ ਤਾਂ ਉਹ ਬੰਦਿਆਂ ਦੀ ਆਪਣੇ ਰਿਸ਼ਤੇਦਾਰੀ ਸੀਗੀ, ਇਹ ਮੁੰਡਾ ਆਪਣਾ ਮਿੱਤਰ ਆ, ਇਹਨਾਂ ਦੀ ਰਿਸ਼ਤੇਦਾਰੀ ਸੀ, ਇਹਨੂੰ ਫੋਨ ਕਰਕੇ ਪੁੱਛਣ ਲੱਗ ਗਏ ਵੀ ਤੁਹਾਡੇ ਪਿੰਡ ਦਾ ਟਰੈਕਟਰ ਲਿਆਂਦਾ ਸੀ ਅੱਜ।
ਹੂੰ, ਅੱਛਾ,
ਉਹ ਵੀ ਥੋੜ੍ਹਾ ਬਹੁਤਾ ਵਪਾਰ ਕਰਦੇ ਸੀ ਤੇ ਉੱਥੋਂ ਪਤਾ ਲੱਗਣ ਕਰਕੇ ਉਹਨਾਂ ਨੇ ਕਾਪੀ
ਠੀਕ ਆ।
ਨੌ ਦਾ ਪਤਾ ਲੱਗ ਗਿਆ, ਫਿਰ ਅਸੀਂ ਲਿਆ।
ਦੀਆਂ ਫੋਟੋਆਂ ਪਾਤੀਆਂ, ਨਾਂ ਦੱਸਿਆ। ਜਦੋਂ ਅਸੀਂ ਲੱਭਦੇ ਫਿਰਦੇ ਸੀਗੇ ਚਾਰ ਪੰਜ ਸਾਲ ਦੀ, ਟਰੈਕਟਰ ਆਪਦਾ ਨਵਾਂ ਲਿਆ ਕਰਕੇ ਟਰੈਕਟਰ
ਆਏ ਹਾਏ।
ਰਾਤ ਨੂੰ ਹੀ ਲਿਆਂਦਾ ਫਿਰ।
ਨੇ ਬਹੁਤ ਕੰਮ ਕਰਿਆ ਨੇ ਤੇ ਉਹਦੇ ਕਰਕੇ ਬਸ ਆਪਦੀ ਤਮੰਨਾ ਹੀ ਸੀ ਵੀ ਲਿਆਉਣਾ ਹੀ ਲਿਆਉਣਾ ਦੁਬਾਰੇ।
ਹੂੰ, ਕਰਮ ਵਾਲਾ।
ਹਾਂ, ਬਹੁਤ ਕਰਮ ਵਾਲਾ ਟਰੈਕਟਰ ਆ, ਬਹੁਤ ਕਮਾਈ ਕਰੀ ਇਹਦੇ ਨਾਲ।
ਠੀਕ ਹੈ।
ਬਸ ਫਿਰ ਉਹ ਉੱਦਣ ਹੀ ਜਾ ਕੇ ਰਾਤ ਨੂੰ ਦਸ ਵਜੇ ਹਰਿਆਣੇ ਚੋਂ ਲਿਆਂਦਾ।
ਹੂੰ, ਉਹ ਇੱਕ ਗਾਣਾ ਜਿਹਾ ਵੀ ਆਇਆ ਹਨਾ ਟਰੈਕਟਰ ਤੇ।
ਤਿੰਨ ਵਜੇ ਆਏ ਘਰੇ ਮੁੜ ਕੇ ਤੜਕਿਓਂ।
ਹਾਂ, ਗਾਣਾ ਜਿਹਾ ਵੀ ਇੱਕ ਟਰੈਕਟਰ ਤੇ ਆਇਆ, ਉਹਨੇ ਦੁਬਾਰੇ ਸ਼ੌਂਕ ਬਣਾ ਤੇ।
ਹਾਂ ਜੀ ਹਾਂ।
ਤੇ ਤੇ ਬਾਕੀ ਜੀ ਇਹਦੀ ਗੱਲਬਾਤ ਕਰੀਏ, ਇਹਦੇ ਇੰਜਣ ਨੂੰ ਚਾਬੀ ਤੁਹਾਨੂੰ ਪਤਾ ਹੋ ਲੱਗੀ ਹੈ ਕਿ ਨਾ?
ਨਹੀਂ, ਚਾਬੀ ਪਹਿਲਾਂ ਸਾਰਾ ਓਰੀਜਨਲ ਸੀ, ਪਰ ਹੁਣ ਆਪਾਂ A to Z ਮੂਹਰੋਂ ਲਾ ਕੇ ਇੰਜਣ ਤੋਂ ਪਿੱਛੋਂ ਗੇਅਰ ਹਿੱਸਾ ਸਾਰਾ A to Z ਨਵਾਂ ਤਿਆਰ ਕਰਵਾਇਆ, ਕੋਈ ਚੀਜ਼ ਪੁਰਾਣੀ, ਪਿੱਛੋਂ ਹੁੱਕ ਤੱਕ ਸਾਰਾ ਨਵਾਂ ਕਰਵਾਇਆ।
ਹਾਂਜੀ, ਮਤਲਬ ਬੈਂਪਰ ਵਿੱਚ ਦੀ ਹੋ ਕੇ ਨਿਕਲ ਗਏ।
ਹਾਂਜੀ ਹਾਂਜੀ।
ਠੀਕ ਹੈ।
ਹੂੰ।
ਤੇ ਹੁਣ ਇੱਕ ਚੀਜ਼ ਹੋਰ ਪੁੱਛਦੇ ਹਾਂ, ਰੰਗ ਪੇਂਟ ਵਾਲਾ ਕਿਵੇਂ ਲੱਗਦਾ ਜਿਵੇਂ ਆਪਣੀ ਏਜੰਸੀ ਚੋਂ ਆਉਂਦੇ ਨੇ ਨਵੇਂ ਟਰੈਕਟਰ?
ਸਾਨੂੰ ਆਪ ਨੂੰ ਨਹੀਂ ਲੱਗਦਾ ਯਾਰ ਵੀ ਪੁਰਾਣਾ ਤਿਆਰ ਕਰਵਾਇਆ ਹੈ, ਜਾਂ ਜੇ ਕੋਈ ਮੰਨ ਲਾ ਦੇਖ ਕੇ ਵੀ ਕਹੂਗਾ ਵੀ ਹਾਂ ਨਵਾਂ ਹੀ ਆ।
ਕਿਆ ਬਾਤ ਆ।
ਨਹੀਂ, ਬਹੁਤ ਮਨ ਖੁਸ਼ ਹੋ ਗਿਆ ਵੀਰੇ ਦਾ ਕੰਮ ਦੇਖ ਕੇ।
ਹਾਂ
ਪੇਂਟ ਤਾਂ ਬਹੁਤ ਕਰੀ ਜਾਂਦੇ ਆ, ਪਰ ਇਹ ਆ ਵੀ ਅਸੀਂ ਆਏ ਵੀ ਤਾਂ ਹੀ ਸੀਗੇ ਇੱਥੇ, ਪਹਿਲਾਂ ਦੇਖ ਕੇ ਗਏ ਦੋ ਤਿੰਨ ਟਰੈਕਟਰ ਖੜੇ ਰਿਸ਼ਤੇਦਾਰਾਂ ਦੇ ਵੀ ਹੋਏ ਵੇ ਸੀਗੇ, ਤੇ ਉਹਦੇ ਕਰਕੇ ਵਿਸ਼ਵਾਸ ਸੀਗਾ ਵੀਰੇ ਤੇ।
ਹਾਂ, ਪਹਿਲਾਂ ਕੰਮ ਦੇਖੇ। ਹੂੰ, ਇਹੀ ਚੀਜ਼ ਹੁੰਦੀ ਹੈ ਜੋ ਬੰਦੇ ਖੱਟੀ ਖੱਟ ਗਿਆ।
ਹਾਂਜੀ, ਆਪਾਂ ਵੀ ਫੁਲਕਾਰੀ ਤਾਂ ਹੀ ਪਾਈ ਆ ਵੀ ਕੋਈ ਬੰਦਾ ਹੱਥ ਨਾ ਧਰਦੇ ਜੀ ਬਸ ਤੇ।
ਨਹੀਂ, ਖੱਟੀ ਖੱਟ ਗਿਆ, ਮਾਲਕ ਨੇ ਕਰੀਏ ਕਿਰਪਾ।
ਹਾਂ, ਕਿਰਪਾ ਬਾਈ ਮਾਲਕ ਦੀ। ਹਾਂਜੀ,
ਤੇ ਬਾਕੀ ਬਈ ਮਿਹਨਤ ਨੂੰ ਰੰਗ ਭਾਗ ਲੱਗਦੇ ਆ।
ਉਹ ਲੱਗਦੀ ਹੈ। ਹਾਂ, ਜਦੋਂ ਆਪਾਂ ਦਿਲੋਂ ਕੰਮ ਕਰਦੇ ਹਾਂ ਕੋਈ ਵੀ ਹੈ ਜੀ, ਉਹ ਸਾਥ ਤਾਂ ਦਿੰਦਾ ਹੀ ਹੈ ਜੀ।
ਠੀਕ ਹੈ। ਹਾਂ, ਸਾਥ ਦਿੰਦਾ ਹੀ ਆ। ਸੋ ਇਧਰ ਆ ਮੁੰਡਾ ਖੜਾ, ਇਹ ਵੀ ਬਹੁਤ ਕਹਿੰਦਾ ਨਹੁੰ ਬਣਾਉਂਦਾ ਮੈਂ।
ਇਹ ਵੀ ਵਿੱਚ ਵੜਨ ਦੇ ਕੇ ਜਾਂਦਾ ਬਾਈ।
ਹਾਂ, ਦੰਦੀਆਂ ਵੜਦਾ ਦੂਰੋਂ ਦੇਖ ਕੇ।
ਹਾਂਜੀ ਹਾਂ, ਹਾਂਜੀ ਹਾਂ, ਦੰਦੀਆਂ ਵੜਦਾ। ਇੱਧਰ ਹੀ ਦਿਖਾਓ ਜੀ ਆ ਕੇ, ਜਿਵੇਂ ਬਾਡੀ ਬੂਡੀ ਦਾ ਰੰਗ ਵੱਜਿਆ ਜਿਵੇਂ।
ਆ ਜਾਓ। ਹਾਂ,
ਹਜੇ ਏਜੰਸੀ ਵਾਲੇ ਟਰੈਕਟਰ ਤੇ ਵੀ ਤੁਰਿਆ ਹੋਊਗਾ ਜੀ, ਇਹਦੇ ਕਿਤੇ ਤੁਹਾਨੂੰ ਐ ਨਹੀਂ ਦਿਖੂਗਾ ਜੀ।
ਨਹੀਂ ਇੱਕ ਚੀਜ਼ ਆ ਚੀਜ਼ਾਂ ਨੇ, ਜਿਵੇਂ ਹੁਣ ਆਪਾਂ ਗੱਲ ਕਰੀਏ ਹਨਾ, ਤੇ ਆ ਆ ਨਵੀਆਂ ਚੀਜ਼ਾਂ ਇਹ ਲੱਗ ਗਈਆਂ, ਇਹ ਹੁਣ ਆਉਂਦੀ ਹੈਗੀ।
ਹਾਂਜੀ ਹਾਂਜੀ। ਨਹੀਂ ਆਉਂਦੀ, ਏਜੰਸੀ 'ਚ ਨਹੀਂ ਆਉਂਦੀ ਜੀ, ਆਪਾਂ ਲਾਇਆ ਇਹ।
ਠੀਕ ਹੈ।
ਹਾਂਜੀ।
ਸੋ ਜੇ ਗੱਲ ਕਰੀਏ ਇਲੈਕਟ੍ਰੋਨਿਕ ਦਾ ਕੰਮ ਹੋ ਗਿਆ ਤੇ ਰੰਗ ਪੇਂਟ ਹੋ ਗਿਆ,
ਬਾਕੀ ਜਿਹੜੀਆਂ ਉਹ ਲਾਈਟਾਂ ਲੂਟਾਂ ਲਾਈਆਂ ਨੇ ਰੇਹ ਨਾਲ, ਜਿਵੇਂ ਏਜੰਸੀ 'ਚੋਂ ਨਿਕਲਦਾ ਟਰੈਕਟਰ ਉਹੀ ਲਾਈਆਂ ਨੇ, ਕੋਈ ਐ ਨਹੀਂ ਵੀ ਮੈਂ ਲੜੀ ਲਾ ਦਿਓ ਜਾਂ ਦੂਜੀਆਂ ਲਾ ਦਿਓ ਜੀ, ਉਹ ਚੀਜ਼ ਨਹੀਂ। ਨਹੀਂ ਨਹੀਂ, ਉਹ ਕਿਤੇ ਨਹੀਂ ਜੀ ਕੋਈ ਵੀ।
ਬੇਫਾਲਤੂ ਚੀਜ਼ ਨਹੀਂ ਲਾਈ। ਠੀਕ ਹੈ।
ਹਾਂ, ਉਹੀ ਚੀਜ਼ ਬਣਾਈ ਹੈ ਜੀ ਆਪਾਂ ਨੇ, ਤਾਂ ਹੀ ਪਤਾ ਨਹੀਂ ਲੱਗਦਾ ਜੀ।
ਕਿਆ ਬਾਤ ਆ ਯਾਰ ਹਨਾ, ਲੈ ਕਮਾਲ ਆ ਯਾਰ, ਸਿਰੇ ਹੀ ਲਾਇਆ ਪਿਆ ਤਾਂ ਹਨਾ। ਤੇ ਆ ਫਿਰ ਮਗਰਾਟ ਮਗਰੂਟ ਨਾਲ ਦੀ ਨੇ ਜੀ ਇੱਕ,
ਹਾਂ ਵੀਰੇ, ਮਗਰਾੜ ਨਾਲ ਦੇ ਆ।
ਮਤਲਬ ਉਹ ਨਹੀਂ ਸੀ ਹੋਏ ਕਿਤੋਂ?
ਨਹੀਂ ਨਹੀਂ, ਬਹੁਤ ਸਾਂਭਿਆ ਹੋਇਆ ਸੀ ਟਰੈਕਟਰ ਜੀ, ਵਧੀਆ ਸੀਗਾ ਜੀ।
ਨਹੀਂ ਨਹੀਂ, ਮਗਰਾੜ ਰਿਮ ਸਾਰਾ ਕੁਝ ਨਾਲ ਦਾ ਜੀ।
ਠੀਕ ਹੈ,
ਪਹਿਲਾਂ ਹੀ ਇਹ ਉਦੋਂ ਸੋਲਾਂ ਦੇ ਟਾਇਰਾਂ 'ਚ ਆਏ ਸੀ, ਵੱਡੇ ਟਾਇਰਾਂ ਦੇ।
ਠੀਕ ਹੈ। ਕਿਆ ਬਾਤ ਹੈ ਯਾਰ, ਰੰਗ ਰੜਕਦਾ ਵੀ ਨਹੀਂ ਹਨਾ ਵੀ ਐ ਹਨਾ।
ਨਹੀਂ ਨਹੀਂ, ਬਹੁਤ ਸੋਹਣਾ ਕਰ ਰੰਗ ਤਾਂ ਪੂਰਾ ਵਧੀਆ
ਤੇ ਜੱਦੀ ਟਰੈਕਟਰ ਆ। ਤੁਹਾਡਾ ਪਿੰਡ ਕਿਹੜਾ ਜੀ?
ਲੱਦਾ ਪੂਰਾ ਬਾਈ।
ਤੱਦਾ ਹੋਰ।
ਹਾਂਜੀ,
ਤੇ ਇਹਨਾਂ ਨੂੰ ਵੀ ਗੱਭਰੂਆਂ ਨੂੰ ਪੁੱਛ ਲੈਣਾ ਕਿਵੇਂ ਲੱਗਿਆ ਫਿਰ ਕੰਮ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ।
ਹੋ ਗਿਆ ਮਨ ਖੁਸ਼?
ਪੂਰਾ
ਪੈਸੇ ਲੱਗੇ ਦੱਸ ਦੋ ਵੀ ਰਾਸ ਆ ਗਏ।
ਪੂਰਾ ਵੀਰੇ, ਪੈਸੇ ਤਾਂ ਅਸੀਂ ਦੇਖੇ ਨਹੀਂ ਜਿੱਦਣ ਤੋਂ ਲਿਆ ਟਰੈਕਟਰ, ਪਹਿਲਾਂ
ਅੱਜ ਹੀ ਭੁੱਲ ਗਏ,
ਹੈਂ,
ਤੋਂ ਲੈ ਕੇ ਹੀ
ਅੱਜ ਹੀ ਭੁੱਲ ਗਏ।
ਅੱਜ ਹੀ ਭੁੱਲ ਗਏ।
ਇਹਦਾ ਬਾਈ ਜਿੱਦੇ ਟਰੈਕਟਰ ਖੜਾ ਕੇ ਗਏ ਨੇ ਜੀ ਆਪਣੇ ਕੋਲੇ,
ਪੈਸੇ ਤਾਂ ਜਿੱਦਣ ਦਾ ਲਿਆ ਯਾਰ ਆਪਾਂ ਪਹਿਲਾਂ ਤੋਂ ਹੀ।
ਹੂੰ ਠੀਕ ਹੈ।
ਪੈਸੇ ਨੂੰ ਤਾਂ ਕਿਹਾ ਹੀ ਨਹੀਂ ਇਹਨਾਂ ਨੇ ਜੀ। ਇਹ ਤਾਂ ਕਹਿੰਦੇ ਵੀ ਤੁਹਾਨੂੰ ਟਰੈਕਟਰ ਹੀ ਵਧੀਆ ਬਣਾ ਦਿਓ, ਬਾ ਆਪਣਾ ਜੱਦੀ ਹੈ ਜੀ, ਜਿੱਥੇ ਪੰਜ ਲਾ ਚਾਹੇ ਸੌ ਲੱਗ ਜੇ, ਇਹ ਨਹੀਂ ਗੱਲ ਹੈਗੀ ਜੀ।
ਹੂੰ ਠੀਕ ਹੈ।
ਹਾਂ, ਵੀ ਸਿਰਾ ਕਰ ਦਿਓ, ਫਿਰ ਆਪਾਂ ਵੀ ਕਸਰਾਂ ਕੱਢਤੀਆਂ।
ਕਾਸਰਾਂ ਕੱਢਤੀਆਂ।
ਹਾਂਜੀ,
ਨਹੀਂ, ਮੈਨੂੰ ਵੀ ਭੁਲੇਖਾ ਪਿਆ, ਮੈਂ ਤੇ ਇਕੱਲਾ ਘੋੜਾ ਬੰਪਰ ਲਾ ਕੇ, ਮੈਂ ਛਾਤਰੀ ਲਾ ਕੇ ਜਵੰਦੇ ਨੇ ਕਿਤੇ ਹਾਰ ਪਾਤੇ।
ਨਹੀਂ ਠੀਕ ਹੈ ਜੀ।
ਕਸਮ ਲੱਗੇ ਜਦੋਂ ਤੁਸੀਂ ਟਰੈਕਟਰ ਤੇ ਬੈਠੇ ਹੀ ਸਟਾਰਟ ਕਰਿਆ, ਉਦੋਂ ਮੈਨੂੰ ਇਹੀ ਸੀਗਾ, ਮੈਂ ਯਾਰ ਨਵੇਂ ਟਰੈਕਟਰ ਦੀ ਵੀਡੀਓ ਪਵਾਈ ਜਾਂਦਾ, ਮੈਂ ਇਹ ਕੀ ਚੱਕਰ ਪੈ ਗਿਆ।
ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ ਜੀ। ਨਹੀਂ ਨਹੀਂ ਨਵਾਂ ਤਾਂ ਨਹੀਂ, ਇੱਕ ਮਾਡਲ ਹੈ ਜੀ।
ਹਾਂ, ਇੱਕ ਮਾਡਲ ਹੈ ਤੇ ਬਾਕੀ ਰੰਗ ਪੇਂਟ ਬਾਰੇ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਊਗਾ, ਆ ਕੇ ਵੀ ਤੁਸੀਂ ਇੱਥੇ ਇੱਕ ਵਾਰੀ ਚੈੱਕ ਕਰ ਸਕਦੇ ਹੋ। ਮਿੱਤਰਾ ਨੰਬਰ ਬੋਲ ਦੇ ਇੱਕ ਵਾਰੀ।
ਆਪਣਾ ਬਰਨਾਲਾ ਏਰੀਆ ਜੀ, ਜਵੰਦਾ ਫਾਰਮ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ I D ਹੈ ਜੀ।
ਹਾਂਜੀ ਹਾਂਜੀ, ਨੰਬਰ ਹੈ ਜੀ ਅਠਾਨਵੇਂ ਇੱਕ ਚੁਰੰਜਾ ਬਾਹਠ ਅੱਠ ਪੈਂਹਠ।
ਹਾਂਜੀ
ਤੇ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟਰੈਕਟਰ ਮੋਡੀਫਾਈ ਕਰਾਉਣਾ ਹੋਵੇ ਤਾਂ ਇੱਥੇ ਇੱਕ ਵਾਰੀ ਵੇਟ ਜ਼ਰੂਰ ਕਰਿਓ, ਹਨਾ।
ਹਾਂਜੀ ਹਾਂਜੀ ਕੇਰਾਂ ਆਪਾਂ ਉਹਦਾ ਲੋਗੋ ਲਾ ਕੇ ਜ਼ਰੂਰ ਤੋਰਦੇ, ਜਾਂਦਾ ਹੋਇਆ ਬਾਈ ਚਾਹੇ ਕੈਂਚੀਆਂ ਤੇ ਲਾ ਜਾਣਾ, ਆਪਾਂ ਨੂੰ ਕੋਈ ਦਿੱਕਤ ਨਹੀਂ ਜੀ ਇਹ ਚੀਜ਼ ਦੀ, ਵੀ ਕੇਰਾਂ ਐਡ ਆਪਣੀ ਕਰਦੇ ਆ ਜੀ ਆਪਦੀ।
ਹਾਂ, ਐਦੂ ਪਿੱਛੋਂ ਚਾਹੇ ਗੋਤ ਲਿਖਿਆ ਹੁਣ, ਚਾਹੇ ਪਿੰਡ ਲਿਖਿਆ ਹੁਣ, ਹੈ
ਹਾਂਜੀ ਹਾਂਜੀ ਅਗਲੀ ਚੀਜ਼ ਆ ਬਾਈ, ਹੁਣ ਦਸ ਲੱਖ ਲਾਇਆ ਆਪਦਾ ਲਿਖਾਊਗਾ ਆਪਦਾ।
ਮੇਰੇ ਵਰਗਾ ਤਾਂ ਉਹਦੀ ਲਿਖਿਆ ਹੁੰਦਾ ਜੱਦੀ ਹੈ।
ਹਾਂਜੀ ਹਾਂ, ਜੱਦੀ ਆ। ਹਾਂਜੀ ਹਾਂ, ਜਾਂ ਝੋਟਾ ਜੀ,
ਹੈਂ। ਖੁਸ਼ ਹੋ ਜੀ ਪੂਰੇ?
ਪੂਰੇ ਖੁਸ਼ ਆ ਵੀਰੇ, ਬਹੁਤ ਵਧੀਆ, ਪੂਰਾ ਮਨ ਖੁਸ਼ ਆ।
ਸੰਤੁਸ਼ਟੀ ਆ? ਜਿਵੇਂ ਪਿੱਛੋਂ ਆਪਾਂ ਕਹਿੰਦੇ ਮਿਸਤਰੀਆਂ ਨੂੰ ਵੀ ਯਾਰ ਤਾਂ ਇੱਥੇ ਫਾਹਾ ਵੜਤਾ।
ਨਹੀਂ ਨਹੀਂ ਯਾਰ, ਪੂਰਾ ਵਧੀਆ, ਜਿੰਨਾ ਅਸੀਂ ਸੋਚਿਆ ਸੀ ਉਦੋਂ ਵਧੀਆ ਕਰਕੇ ਦਿੱਤਾ ਜੀ।
ਹਾਂ ਠੀਕ ਹੈ। ਹੁਣ ਮਤਲਬ ਐ ਨਹੀਂ ਹੈਗਾ ਕਿਸੇ ਪਾਸੋਂ ਕੋਈ ਕਸਰ।
ਨਾ ਨਾ ਜੀ, ਜਮਾਂ ਹੀ
ਏਜੰਸੀ ਵਾਲਿਆਂ ਨੂੰ ਜਿਵੇਂ ਆਪਾਂ ਕਹਦੀ ਏਜੰਸੀ ਚ ਆਉਂਦੀ ਸੀ, ਉਹਦੇ ਨੂੰ ਕਿੰਨਾ ਕੁ ਫਰਕ ਪੈ ਗਿਆ?
ਉਹਦੇ ਨੂੰ ਤਾਂ ਬਹੁਤ ਵਧੀਆ ਬਣਾਇਆ ਵੀਰੇ। ਜਿਹੜੇ ਮਾੜੀ ਮੋਟੀ ਕੋਈ ਕਮੀ ਲੱਗਦੀ ਸੀ ਆਪਾਂ ਨੂੰ ਪਤਾ ਵੀ ਆਹ ਚੀਜ਼ ਹੋਣੀ ਚਾਹੀਦੀ ਹੈ, ਜਿਵੇਂ ਹੁਣ ਆਪਣੇ ਪਲੇਟਫਾਰਮ ਲਾ ਲਓ,
ਹੂੰ ਹਾਂਜੀ
ਪਲੇਟਫਾਰਮ ਹੋ ਗਿਆ ਜੀ, ਘੋੜਾ ਬੈਂਪਰ, ਛਾਤਰੀ ਹੋ ਗਈ।
ਕੋਈ ਵੀ ਚੀਜ਼ਾਂ ਨੇ, ਬੰਪਰ ਹੋ ਗਿਆ, ਹਰੇਕ ਚੀਜ਼ ਉਹਦੇ ਨਾਲ ਵਧੀਆ ਹੀ ਕਰੀ ਹੈ ਜੀ।
ਠੀਕ ਆ। ਉਹ ਆਟੋ ਕੱਟ ਵਾਲੀ ਕੀ ਹੁੰਦੀ ਆ ਸੁੱਚ, ਹਨਾ?
ਹਾਂਜੀ ਹਾਂ, ਉਹ ਵੀ ਲਾਈ ਹੈ ਜੀ।
ਹਾਂਜੀ ਹਾਂ ਹਾਂ,
ਠੀਕ ਹੈ। ਤੇ ਪਾਵਰ ਇਹ ਪਹਿਲਾਂ ਹੀ ਸੀਗੇ
ਨਹੀਂ ਸਾਰਾ ਕੁਝ ਕਰਵਾਇਆ ਵੀਰੇ।
ਨਹੀਂ, ਪਾਵਰ ਬਾਈਆਂ ਨੇ ਕਰਵਾਇਆ ਜੀ, ਕਰਵਾਇਆ ਜੀ ਕੰਮ ਤਾਂ।
ਕਰਵਾਇਆ?
ਹਾਂਜੀ
ਠੀਕ ਆ। ਸੋ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ, ਤੇ ਰੰਗ ਪੇਂਟ ਵਾਲੀਆਂ ਤੁਹਾਨੂੰ ਪਤਾ ਹੀ ਹੈ ਵੀ ਜਮੰਦਾ ਕਸਰ ਨਹੀਂ ਕੱਢਦਾ, ਤੇ ਉਹ ਜ਼ਰੂਰ ਦੱਸ ਦਿਓ ਵੀ ਕਿੱਦਾਂ ਦਾ ਲੱਗਿਆ ਟਰੈਕਟਰ। ਇੱਕ ਮਾਡਲ ਹੈ, ਹੁਣ ਦੋ ਹਜ਼ਾਰ ਚੌਵੀ ਕਹਾਂਗੇ, ਹਨਾ?
ਹਾਂਜੀ ਚੌਵੀ। ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਜੀ।
ਠੀਕ ਆ, ਕਰ ਦਿਓ ਜੀ ਸ਼ੇਅਰ। ਜਵੰਦਾ ਫਾਰਮ ਅਠਾਨਵੇਂ ਇੱਕ ਚੁਰੰਜਾ ਬਾਹਠ ਅੱਠ ਪੈਂਹਠ ਕਹਿੰਦੇ ਗੱਭਰੂ ਦਾ ਨੰਬਰ ਹੈ। ਟਰੈਕਟਰ ਜਿਹੜਾ ਮਰਜ਼ੀ ਲਿਆਓ, ਕਿਹੜਾ ਟਰਾਲੀ ਤੇ ਧਰ ਕੇ ਲੈ ਜਾਓ, ਆ ਲਿਆਓ,
ਸਕਾਊਟ ਬਾਈ ਜੀ ਟਰਾਲੀ ਜੀ ਲੈ ਕੇ ਆ, ਤਿਆਰ ਕਰੀ ਜਾਂਦੇ ਆ ਜੀ।
ਆਓ ਪਿਆ ਨਾ।
ਆਹ ਨਾੜ ਗਿਆਰਾਂ ਖੜਾ ਜੀ ਅੰਦਰ, ਸਕਾਊਟ ਦਾ ਪਿਆ ਸਮਾਨ ਸਾਰਾ।
ਠੀਕ ਆ,
ਉਹ ਚਲੋ ਆਪਾਂ ਵੀਡੀਓ ਅੱਜ ਨਹੀਂ ਫੇਰ ਦਿਖਾਵਾਂਗੇ ਜੀ।
ਫੇਰ ਦਿਖਾਵਾਂਗੇ।
ਹਾਂਜੀ ਹਾਂਜੀ
ਸੋ ਇੱਕ ਵਾਰੀ ਟਰਾਲੀ ਤੇ ਧਰ ਕੇ ਲੈ ਆਓ ਤੇ ਤੋਂ ਬਾਅਦ ਜਮਾ ਏਜੰਸੀ ਵਾਲੀ ਕੰਡੀਸ਼ਨ ਚ ਲੈ ਜਾਓ।
ਫੁਲਕਾਰੀ ਪਾ ਕੇ ਤੋਰਾਂਗੇ ਜੀ।
ਫੁਲਕਾਰੀ ਤਾਂ ਪਾਤੀ, ਅੱਛਾ ਉਹ ਉਹਦੇ ਹੀ ਪਾਵਾਂਗੇ।
ਹਾਂਜੀ, ਨਹੀਂ ਉਹ ਤੇ ਵੀ ਪਾਵਾਂਗੇ, ਜਿਹੜਾ ਨਵਾਂ ਤਿਆਰ ਕਰਾਂਗੇ ਜੀ ਕੋਈ। ਹਾਂਜੀ,
ਠੀਕ ਆ। ਹਰ ਇੱਕ ਟਰੈਕਟਰ ਹੁੰਦਾ ਦੋਸਤੋ, ਇਹ ਨਾ ਸਮਝ ਲਓ ਵੀ ਇਕੱਲਾ ਅੱਠ ਸੌ ਪਚਵੰਜਾ ਉਨਾਹਠ ਗਿਆਰਾਂ ਜਾਂ ਫੋੜ ਆ, ਜਿਹੜਾ ਮਰਜ਼ੀ ਟਰੈਕਟਰ ਲਿਆਓ।
ਮੈਂ ਕਿਹਾ ਕੋਈ ਨਹੀਂ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਧੰਨਵਾਦ ਜੀ। ਲੈ ਵੀ ਪਾ ਦੇ ਜਵੰਦਿਆ ਫੁਲਕਾਰੀ ਹੈ ਨਵੇਂ ਅੱਠ ਸੌ ਪਚਵੰਜਾ ਦੇ। ਲਓ ਜੀ, ਕਿਆ ਬਾਤ ਆ।
ਪਾਤੀ ਫੁਲਕਾਰੀ ਹੈ ਤੇਰੀ ਆ?
ਹਾਂਜੀ ਹਾਂ। ਤਿਆਰੀ ਹੈ ਜੀ, ਤਿਆਰੀ ਹੈ।
ਕੀ ਬਾਤ ਹੈ। ਇਹ ਨਵਾਂ ਫਿਰ?
ਨਵਾਂ ਤਾਂ ਬਣਾਇਆ ਬਾਈ ਜੀ।
ਅੱਛਾ,
ਹਾਂਜੀ ਹਾਂ।
ਮੈਂ ਤੇ ਨਵਾਂ ਭੇਜ ਰਿਹਾ ਯਾਰ।
ਨਹੀਂ ਜੀ ਨਹੀਂ, ਇੱਕ ਮਾਡਲ ਹੈ ਜੀ।
ਹੈ ਦੋ ਹਜ਼ਾਰ ਇੱਕ, ਕੀ ਬਾਤ ਹੈ ਯਾਰ।
ਇੱਕ ਮਾਡਲ ਹੈ ਜੀ। ਦੋ ਹਜ਼ਾਰ ਇੱਕ ਜੀ।
ਮੈਂ ਪਹਿਲਾਂ ਨਾ ਜਦੋਂ ਆ ਕੇ ਖੜਿਆ, ਮੈਂ ਕਿਹਾ ਯਾਰ ਕਮਾਲ ਆ, ਮੈਂ ਕਿਹਾ ਲੈ ਨਵੇਂ ਦੀ ਯਾਰ ਪਾਈ ਜਾਂਦੇ ਨੇ। ਮੈਂ ਕਿਹਾ ਜਵੰਦਾ ਵੀ ਧੱਕਾ ਕਰਨ ਲੱਗ ਗਿਆ, ਮੈਂ ਕਿਹਾ ਨਵੇਂ ਟਰੈਕਟਰ ਤੋਰਨ ਲੱਗ ਗਿਆ ਏਜੰਸੀ ਚੋਂ ਲਿਆ ਲਿਆ। ਵਧੀਆ ਜੀ, ਵਧੀਆ ਜੀ। ਦੋ ਹਜ਼ਾਰ ਇੱਕ ਮਾਡਲ ਹੈ, ਕੀ ਬਾਤ ਆ। ਲਓ ਜੀ, ਬਾਏ।
ਲਓ ਜੀ।
ਲਓ ਜੀ।